ਜਿਹੜੇ ਐਕਸੀਡੈਂਟ ਵਾਲੇ ਪੇਸ਼ੈਂਟਸ ਹੈ ਤਿੰਨ, ਇਹ ਹਸਬੈਂਡ ਵਾਈਫ ਤੇ ਨਾਲ ਉਹਨਾਂ ਦਾ ਬੱਚਾ ਆ। ਉਹ ਕਹਿ ਰਹੇ ਵੀ ਦੂਸਰੀ ਗੱਡੀ ਨੂੰ ਓਵਰਟੇਕ ਕਰਦੇ ਹੋਏ ਐਕਸੀਡੈਂਟ ਹੋਇਆ। ਤਾਂ ਜਿਹੜਾ ਮੇਲ ਮਤਲਬ ਆਦਮੀ ਆ ਉਹਨਾਂ ਚੋਂ ਜਸਵਿੰਦਰ ਕੁਮਾਰ, ਉਹ ਤਾਂ ਬਰੋਡ ਡੈਡ ਸੀਗੇ, ਉਹਨਾਂ ਦੀ ਆਉਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤੇ ਉਹਨਾਂ ਦੀ ਵਾਈਫ ਹੈਗੀ ਹੈ ਬਲਜਿੰਦਰ ਕੌਰ, ਉਹਨਾਂ ਦੇ ਤੇ ਜਿਹੜਾ ਬੱਚਾ ਹੈ ਰਿਸ਼ਾਨ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ ਔਰ
Phagwara ਸ਼ਹਿਰ ਦੇ ਨੇੜਲੇ ਇਲਾਕੇ ਵਿੱਚ ਅੱਜ ਸਵੇਰ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਨ ਨਾਲ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਮਲੇ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਜਗਤਪੁਰ ਜੱਟਾਂ ਦਾ ਰਹਿਣ ਵਾਲਾ ਇੱਕ ਪਰਿਵਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਭਾਣੋਕੀ ਰੋਡ ਤੋਂ ਫਗਵਾੜਾ ਵੱਲ ਨੂੰ ਆ ਰਹੇ ਸਨ ਤਾਂ ਉਸ ਦੌਰਾਨ ਉਹਨਾਂ ਦੀ ਇੱਕ ਕਾਰ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਦੌਰਾਨ ਉਹਨਾਂ ਦੇ ਪਰਿਵਾਰ ਦੇ ਤਿੰਨੋਂ ਮੈਂਬਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਹਗੀਰਾਂ ਵੱਲੋਂ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਵੱਲੋਂ ਮੋਟਰਸਾਈਕਲ ਸਵਾਰ ਜਸਵਿੰਦਰ ਕੁਮਾਰ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਉਹਨਾਂ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੀ ਪਤਨੀ ਬਲਜਿੰਦਰ ਕੌਰ ਅਤੇ ਉਸ ਦੇ ਬੱਚੇ ਈਸ਼ਾਨ ਦੇ ਗੰਭੀਰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਦਾ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਆਇਆ ਸਰ?
ਜੀ, ਕਰੀਬ 10:45 ਵਜੇ ਤਿੰਨ ਪੇਸ਼ੈਂਟ ਸਾਡੇ ਕੋਲ ਆਏ ਸੀਗੇ ਰੋਡ ਸਾਈਡ ਐਕਸੀਡੈਂਟ। ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਸੀ, ਉਹ ਗੱਡੀ ਵਾਲੇ ਹੀ ਉਹਨਾਂ ਨੂੰ ਲੈ ਕੇ ਆਏ ਨੇ। ਉਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜੇ ਐਕਸੀਡੈਂਟ ਵਾਲੇ ਪੇਸ਼ੈਂਟਸ ਹੈ ਤਿੰਨ, ਇਹ ਹਸਬੈਂਡ ਵਾਈਫ ਤੇ ਨਾਲ ਉਹਨਾਂ ਦਾ ਬੱਚਾ ਆ। ਉਹ ਕਹਿ ਰਹੇ ਵੀ ਦੂਸਰੀ ਗੱਡੀ ਨੂੰ ਓਵਰਟੇਕ ਕਰਦੇ ਹੋਏ ਐਕਸੀਡੈਂਟ ਹੋਇਆ। ਤਾਂ ਜਿਹੜਾ ਮੇਲ ਮਤਲਬ ਆਦਮੀ ਆ ਉਹਨਾਂ ਚੋਂ ਜਸਵਿੰਦਰ ਕੁਮਾਰ, ਉਹ ਤਾਂ ਬਰੋਡ ਡੈਡ ਸੀਗੇ, ਉਹਨਾਂ ਦੀ ਆਉਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤੇ ਉਹਨਾਂ ਦੀ ਵਾਈਫ ਹੈਗੀ ਹੈ ਬਲਜਿੰਦਰ ਕੌਰ, ਉਹਨਾਂ ਦੇ ਤੇ ਜਿਹੜਾ ਬੱਚਾ ਹੈ ਰਿਸ਼ਾਨ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ ਔਰ ਬੱਚੇ ਦਾ ਤੇ ਲੇਡੀ ਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ। ਜਿਹੜੀ ਉਹਨਾਂ ਦੀ ਡੈਥ ਹੋਈ, ਉਹਨਾਂ ਨੂੰ ਮੋਰਚਰੀ ਸ਼ਿਫਟ ਕਰਤਾ ਹੈ, ਪੁਲਿਸ ਇਨਫੋਰਮ ਹੋ ਚੁੱਕੀ ਹੈ।
ਸਰ, ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਆ?
ਇਹ ਜਗਤਪੁਰ ਜੱਟਾਂ ਦੇ ਰਹਿਣ ਵਾਲੇ ਜੀ, ਇੱਦਾਂ ਦੱਸ ਰਹੇ ਆ।
ਮਾਮਲਾ ਕੀ ਹੈ ਇਹ ਜਿਹੜਾ?
ਮਾਮਲਾ ਇਹ ਸੀਗਾ, ਜਦੋਂ ਅਸੀਂ ਭਾਣਕ ਤੋਂ ਮੈਂ ਆ ਰਿਹਾ ਸੀ, ਫਗਵਾੜੇ ਵੱਲ ਨੂੰ ਆ ਰਿਹਾ ਸੀਗਾ ਅਤੇ ਰਸਤੇ ਵਿੱਚ ਦੇਖਿਆ ਕਿ ਐਕਸੀਡੈਂਟ ਹੋਇਆ ਸੀਗਾ ਅਤੇ ਜਿਹੜੇ ਕਾਰ ਚਾਲਕ ਨਾਲ ਐਕਸੀਡੈਂਟ ਹੋਇਆ ਅਤੇ ਉਹ ਜਿੱਦਾਂ ਲੋਕਾਂ ਨੂੰ ਕਰ ਰਿਹਾ ਸੀਗਾ ਕਿ ਬੰਦਾ ਚੱਕੋ, ਬੰਦਾ ਚੱਕੋ। ਜਦੋਂ ਨੇੜੇ ਜਾ ਕੇ ਦੇਖਿਆ, ਉਹ ਵੀ ਚਲੋ ਸਾਡੇ ਬਾਅਦ 'ਚ ਨੌਨ ਦਾ ਹੀ ਨਿਕਲਿਆ, ਪਰ ਜਦੋਂ ਉੱਥੇ ਦੇਖਿਆ ਕੋਈ ਵੀ ਕੁਛ ਕੁ ਬੰਦੇ ਹੱਥ ਪਾਉਣ ਨੂੰ ਤਿਆਰ ਸੀ, ਗੱਡੀਆਂ ਨਹੀਂ ਰੁਕਦੀਆਂ ਸੀਗੀਆਂ। ਹੋ ਸਕਦਾ ਜੇ ਕੋਈ ਹੋਰ ਮੇਰੇ ਤੋਂ ਪਹਿਲਾਂ ਜਾਂ ਇੱਕ ਹੋਰ ਗੱਡੀ ਵਾਲੇ ਮੇਰੇ ਪਿੰਡ ਵਾਲੇ, ਉਹਨੇ ਵੀ ਪਿੰਡ ਵਾਲੇ ਨੇ ਰੋਕੀ ਗੱਡੀ ਅਤੇ ਅਸੀਂ ਇਹਨਾਂ ਨੂੰ ਜਿਹੜੇ ਐਕਸੀਡੈਂਟ ਹੋਏ ਸੀਗੇ ਇਹਨਾਂ ਨੂੰ ਲੈ ਕੇ ਆਏ ਹਾਂ। ਪਰ ਹੋ ਸਕਦਾ ਜੋ ਪਹਿਲਾਂ ਕੋਈ ਹੋਰ ਗੱਡੀ ਵੀ ਰੋਕ ਲੈਣ, ਦੋ ਚਾਰ ਲੰਘੀਆਂ ਤਾਂ ਇਹਨੇ ਸ਼ਾਇਦ ਡੈਥ ਹੋਣੋਂ ਬਚ ਜਾਂਦੀ।
ਇਹ ਕਾਹਤੇ ਸੀਗੇ ਜੀ ਬੰਦੇ? ਇਹ ਕਾਹਤੇ ਸੀਗੇ ਜੀ?
ਇਹ ਮੋਟਰਸਾਈਕਲ 'ਤੇ ਸੀਗੇ ਤੇ ਦੂਸਰੇ ਪਾਸੇ ਮੇਰੇ ਖਿਆਲ ਇਨੋਵਾ ਗੱਡੀ ਸੀਗੀ।
ਨੋਵਾ ਗੱਡੀ। ਅਤੇ ਗੱਡੀ ਵਾਲੇ ਫੜ ਲਏ ਜਾਂ ਕਿੱਦਾਂ?
ਗੱਡੀ ਵਾਲਾ ਤਾਂ ਬਿਲਕੁਲ ਉੱਥੇ ਰਿਹਾ ਜੀ। ਗੱਡੀ ਵਾਲਾ ਤੇ ਬਹੁਤ ਜਾਣੀ ਅਕਸਰ ਦੇਖਿਆ ਜਾਂਦਾ ਕਿ ਲੋਕ ਐਕਸੀਡੈਂਟ ਕਰਕੇ ਦੌੜ ਜਾਂਦੇ, ਪਰ ਇਹ ਗੱਡੀ ਵਾਲਿਆਂ ਨੇ ਪੂਰਾ ਐਵੇਂ ਕਰੀਏ ਸਹਿਯੋਗ ਦਿੱਤਾ ਅਤੇ ਸਾਰਾ ਕੁਝ ਉਹਨਾਂ ਨੂੰ ਚੱਕ ਕੇ ਨਾਲ ਆਪ ਹਾਲੇ ਵੀ ਹੋਸਪਿਟਲ ਦੇ ਵਿੱਚ ਹੀ ਮੌਜੂਦ ਹੈ।
ਜਿੱਦਾਂ ਤੁਸੀਂ ਹੁਣ ਇਹਨਾਂ ਨੂੰ ਲੈ ਕੇ ਆਏ ਹੋਸਪਿਟਲ ਦੇ ਵਿੱਚ, ਅਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿੱਦਾਂ ਕੋਈ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਦੇਖੋ ਐਕਸੀਡੈਂਟ ਕੋਈ ਜਾਣ ਕੇ ਨਹੀਂ ਕਰਦਾ, ਕਿਸੇ ਨਾਲ ਕੋਈ ਕਿਸੇ ਦਾ ਕੋਈ ਬੈਰ ਵਿਰੋਧ ਨਹੀਂ ਹੁੰਦਾ। ਕੀ ਪਤਾ ਕੌਣ ਰਸਤੇ 'ਤੇ ਆ ਰਿਹਾ ਅਤੇ ਕੌਣ ਜਾ ਰਿਹਾ। ਜੇ ਕਿਤੇ ਐਕਸੀਡੈਂਟ ਹੋ ਜਾਂਦਾ, ਪਲੀਜ਼ ਕਿਰਪਾ ਕਰਕੇ ਬੰਦੇ ਨੂੰ ਜਿਹੜੇ ਆਪਣੇ ਐਕਸੀਡੈਂਟ ਉਹਨਾਂ ਨੂੰ ਜ਼ਰੂਰ ਹੋਸਪਿਟਲ ਸਮੇਂ ਨਾਲ ਪਹੁੰਚਾਇਆ ਜਾਵੇ ਤਾਂ ਜੋ ਕਿਸੇ ਪਰਿਵਾਰ ਨਾਲ ਜੋ ਅੱਜ ਇਹ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ।
ਸਰ, ਇਹ ਕਿੱਥੇ ਦੇ ਕੁਛ ਪਤਾ ਰਹਿਣ ਵਾਲੇ?
ਇਹ ਜਗਤਪੁਰ ਜੱਟਾਂ ਤੋਂ ਜੀ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ ਸਾਹਮਣੇ ਆਏ?
ਨਾਮ ਨਹੀਂ ਪਤਾ ਭਾਜੀ, ਉੱਦਾਂ ਮੈਨੂੰ ਜਿੱਦਾਂ ਗੱਡੀ 'ਚ ਲੈ ਕੇ ਆਉਂਦੇ ਸੀ ਬੱਚੇ ਨੂੰ ਅਤੇ ਉਹਨਾਂ ਦੇ ਮਿਸਿਸ ਨੂੰ ਹੈ ਨਾ, ਅਤੇ ਉਹਨੇ ਦੱਸਿਆ ਜਗਤਪੁਰ ਜੱਟਾਂ ਤੋਂ।